ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਅੱਜ ਆਪਾਂ ਜੀ ਪਿੰਡ CHHATTIANA ਵਿਖੇ ਆਪਣਾ ਮੁੰਡਾ ਅਮਰੀਕ ਸਿੰਘ ਦਾ, ਤੇ ਤੇਰਾ ਨਾਂ ਕੀ ਹੈ ਪੁੱਤ?
ਰਾਜਵੰਸ਼ ਸਿੰਘ।
ਰਾਜਵੰਸ਼ ਸਿੰਘ, ਠੀਕ ਹੈ ਜੀ। ਇਸ ਨੇ ਜੋ ਬਾਈ ਸਿੱਧੂ ਮੂਸੇ ਵਾਲੇ ਦੇ ਪੋਸਟਰ ਬਣਾਏ ਆ, ਠੀਕ ਹੈ, ਪੇਂਟਿੰਗ ਕੀਤੀ ਆ। ਪਿੰਡ 'ਚ ਵੀ ਕਈ ਥਾਵਾਂ ਤੇ ਜੋ ਇਹਨੇ ਬਣਾਈਆਂ ਇਹ ਫੋਟੋਆਂ, ਠੀਕ ਹੈ। ਇਹ ਡਰਾਇੰਗ ਦਾ ਜੋ ਕੰਮ ਕਰਦਾ। ਤੇ ਜੇਕਰ ਕਿਸੇ ਨੇ ਵੀ ਫੋਟੋਆਂ ਇਹ ਬਣਵਾਉਣੀਆਂ ਹੋਣ, ਸਿੱਧੂ ਮੂਸੇਵਾਲੇ ਦੀ ਬਣਾਉਣੀ ਹੋਵੇ ਜਾਂ ਆਪਦੀ ਜਾਂ ਕਿਸੇ ਵੀ ਹੋਰ ਦੀ, ਠੀਕ ਹੈ, ਤੇ ਰਾਜਵੰਸ਼ ਸਿੰਘ ਤੋਂ ਬਣਵਾ ਸਕਦਾ। ਤੇ ਇਸ ਮੁੰਡੇ ਦੀ ਵੱਧ ਤੋਂ ਵੱਧ ਜੋ ਸਪੋਰਟ ਕਰਿਓ ਬਾਈ, ਠੀਕ ਹੈ। ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਇਸ ਮੁੰਡੇ ਦੀ ਇਸ, ਠੀਕ ਹੈ, ਪੇਂਟਿੰਗ 'ਚ ਜੋ ਇਹਦੀ ਦਿਲਚਸਪੀ ਹੈ, ਠੀਕ ਹੈ, ਜਿਸ ਤਰ੍ਹਾਂ ਇਹ ਵਧੀਆ ਢੰਗ ਨਾਲ ਬਣਾਉਂਦਾ ਹੈ, ਠੀਕ ਹੈ, ਤੇ ਇਹਦੀ ਵੀ ਵੱਧ ਤੋਂ ਵੱਧ ਸਪੋਰਟ ਕਰਿਓ, ਠੀਕ ਹੈ। ਇਸ ਵੀਡੀਓ ਦਾ ਸਾਡਾ ਪਾਉਣ ਦਾ ਮਕਸਦ ਇਹ ਹੀ ਹੈ ਕਿ ਇਹ, ਠੀਕ ਹੈ, ਗਰੀਬ ਘਰ ਤੋਂ ਬਿਲੋਂਗ ਕਰਦਾ, ਠੀਕ ਹੈ, ਕੋਈ ਬਾਹਲਾ ਤਕੜਾ ਨਹੀਂ, ਠੀਕ ਹੈ, ਵੀ ਵਧੀਆ ਜੋ ਇਹਦੇ ਕੋਲੇ ਮਹਾਰਾਜ ਨੇ ਇਹਨੂੰ ਕਲਾ ਬਖਸ਼ੀ ਹੈ ਤੇ ਆਪਾਂ ਕਹਿੰਦੇ ਉਹ ਕਲਾ ਇਹਦੇ ਕੰਮ ਆ ਜੇ, ਹੈ ਨਾ, ਠੀਕ ਹੈ। ਤੇ ਇਸ ਵੀਡੀਓ ਨੂੰ ਤਾਂ ਅਸੀਂ ਬਣਾ ਰਹੇ ਹਾਂ ਅੱਜ ਕਿ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਕਿਸੇ ਨੇ ਇਹ ਫੋਟੋ ਬਣਵਾਉਣੀ ਹੋਵੇ, ਠੀਕ ਹੈ, ਪੇਂਟਿੰਗ ਕਰਵਾਉਣੀ ਹੋਵੇ, ਤਾਂ ਇਸ ਤੋਂ ਜੋ ਅਗਲੇ ਦਾ ਦਿਲ ਚਾਹੂਗਾ, ਠੀਕ ਹੈ, ਜਿੰਨੀ ਅਗਲੇ ਦੀ ਮਦਦ ਕਰਨ ਦੀ ਇੱਛਾ ਹੋਈ ਉਨੇ ਹੀ ਦੇ ਦੇਵੇ। ਕੋਈ ਮੰਗ ਕੇ ਪੈਸਾ ਨਹੀਂ ਲਿਆ ਜਾਊਗਾ ਵੀ ਇਸ ਮੈਂ ਪੇਂਟਿੰਗ ਦੇ ਵੀ ਇੰਨੇ ਪੈਸੇ ਲੈਣੇ ਆ, ਠੀਕ ਹੈ। ਤੇ ਇਸ ਦਾ ਕੋਈ ਵੀ ਐਂ ਮੂੰਹ ਮੰਗਵਾਂ ਮੁੱਲ ਨਹੀਂ ਲਿਆ ਜਾਣਾ, ਕਿਉਂ ਕਿ ਕਲਾ ਦੀ ਕੋਈ ਕੀਮਤ ਨਹੀਂ ਹੁੰਦੀ ਗੀ, ਠੀਕ ਹੈ। ਤੇ ਆਪਾਂ ਇਹੀ ਕਹਿੰਦੇ ਹਾਂ ਵੀ ਜੇਕਰ ਕਿਸੇ ਨੇ ਬਣਵਾਉਣੀਆਂ ਨਾ ਤਾਂ ਇਸ ਮੁੰਡੇ ਤੋਂ ਬਣਵਾ ਸਕਦਾ, ਰਾਜਵੰਸ਼ ਸਿੰਘ, ਪਿੰਡ CHHATTIANA ਦਾ। ਤੇ ਮੋਬਾਈਲ ਨੰਬਰ ਦੱਸ ਦੇ ਪੁੱਤ ਤੇਰਾ।
ਮੇਰਾ ਮੋਬਾਈਲ ਨੰਬਰ ਹੈ 9968625472।
ਠੀਕ ਹੈ। ਤੇ ਹੋਰ ਕੁਝ ਕਹਿਣਾ ਚਾਹੁੰਦਾ ਹੋਵੇਂ?
ਲੋਕਾਂ ਨੂੰ ਜਿਵੇਂ ਵਧੀਆ ਲੱਗੇ, ਬਾਕੀ ਉਵੇਂ ਕੋਈ ਕਰ ਦੋ ਸਪੋਰਟ, ਆਪਾਂ ਕੋਈ ਐਂ ਤਾਂ ਨਹੀਂ ਕਹਿੰਦੇ ਕਿ ਬਾਹਲਾ ਹੀ।
ਠੀਕ ਹੈ। ਤੇ ਠੀਕ ਹੈ ਜੀ, ਵੱਧ ਤੋਂ ਵੱਧ ਸਪੋਰਟ ਕਰਿਓ। ਧੰਨਵਾਦ।